ਔਰਤ, ਤੂੰ ਆਪਣੇ ਅੰਦਰ ਐਡਾ ਤੂਫ਼ਾਨ ਕਿਵੇਂ ਸਮਾ ਲੈਂਦੀ ਆਂ? ਅਥਾਹ ਘਟਨਾਵਾਂ, ਮੁਸ਼ਕਿਲਾਂ, ਪਰੇਸ਼ਾਨੀਆਂ, ਸਬਰ, ਸੰਤੋਖ, ਸਹਿਣਸ਼ੀਲਤਾ ਸਭ ਕੁਝ ਆਪਣੇ ਅੰਦਰ ਕਿਵੇਂ ਬਰਕਰਾਰ ਰੱਖ ਲੈਂਦੀ ਹੈ? ਪਤਾ ਕਰਨ ਦੇ ਲਈ ਔਰਤ ਦੇ ਗੁਣਾਂ ਦੀ ਤਰ੍ਹਾਂ ਅਥਾਹ ਮਨੋਭਾਵਨਾ ਨੂੰ ਟਟੋਲਣਾ ਪਵੇਗਾ। ਫਿਰ ਕਿਤੇ ਜਾ ਕੇ ਸਿੱਪੀ 'ਚੋਂ ਮੋਤੀ ਮਿਲੇਗਾ। ਇੱਕ ਕਵੀ ਨੇ ਸਹੀ ਕਿਹਾ ਹੈ, ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲ ਦੀਆਂ ਜਾਣੇ। ਡੂੰਘੇ ਵਹਿਣ ਵਿੱਚ ਕਈ ਵਾਰ ਵਿਅਕਤੀ ਖੁਦ ਵੀ ਵਹਿ ਜਾਂਦਾ ਹੈ, ਪਰ ਸਾਡੇ ਵਰਗੀ ਦੁਨੀਆ ਵਿੱਚ ਵਹਿਆ ਨਹੀਂ ਜਾਂਦਾ, ਵਹਾਇਆ ਜਾਂਦਾ। ਬਦਲੇ ਵਿੱਚ ਤੋਹਮਤਾਂ, ਕਲੰਕ, ਅੱਤਿਆਚਾਰ, ਜੱਦੋ-ਜਹਿਦ ਪ੍ਰਾਪਤ ਹੁੰਦੀ ਹੈ। ਤਾਰਾ ਪਤੀ ਦੇ ਦਿੱਤੇ ਦੁੱਖਾਂ ਨੂੰ ਤਾਂ ਬਰਦਾਸ਼ਤ ਕਰ ਰਹੀ ਸੀ, ਪਰ ਕੀ ਉਹ ਆਪਣੀ ਪਰੀ ਨੂੰ ਦੁਖੀ ਦੇਖ ਸਕਦੀ ਸੀ? ਸ਼ਾਇਦ ਦੁੱਖ ਸ਼ਬਦ ਆਪਣੀ ਪਰੀ ਨਾਲ ਜੋੜਨ ਤੋਂ ਪਹਿਲਾਂ ਹੀ ਕੰਬ ਜਾਂਦੀ। ਆਪਣੀ ਪਰੇਸ਼ਾਨੀ ਨੂੰ, ਆਪਣੇ ਦੁੱਖਾਂ ਨੂੰ ਕਿਵੇਂ ਪਰੀ ਸਾਹਮਣੇ ਜ਼ਾਹਰ ਕਰ ਸਕਦੀ ਹੈ? ਨਾਸ਼ਤਾ ਬਣਾਉਂਦੀ ਉਹ ਪਰੀ ਤੋਂ ਨਜ਼ਰਾਂ ਚੁਰਾਉਂਦੀ ਰਸੋਈ ਵਿੱਚ ਤੇਜ਼ੀ ਨਾਲ ਇੱਧਰ-ਉੱਧਰ ਦੌੜ ਰਹੀ ਹੈ। ਉੱਧਰ ਤਾਰਾ ਦੀ ਪਰੀ ਆਰਾਮ ਨਾਲ ਉੱਪਰੋਂ ਕਮਰੇ ਵਿੱਚੋਂ ਆ ਕੇ ਪੌੜੀਆਂ ਵਿੱਚ ਬੈਠ ਜਾਂਦੀ ਤੇ ਆਪਣੀ ਮੰਮੀ ਨੂੰ ਦੇਖਦੀ ਰਹਿੰਦੀ ਹੈ। ਜਦੋਂ ਹੀ ਤਾਰਾ ਨੂੰ ਪਰੀ ਦਾ ਪਤਾ ਚੱਲਿਆ ਤਾਂ ਉਹ ਆਪਣੇ ਹੰਝੂ ਛੁਪਾਉਣ ਲਈ ਝੱਟ ਬਾਥਰੂਮ ਵਿੱਚ ਚਲੀ ਗਈ। ਫਿਰ ਉਹ ਇੰਨਾ ਰੋਈ ਕਿ ਆਪਣੇ ਹੋਸ਼ ਗਵਾ ਬੈਠੀ। ਕਿੰਨੀ ਦੇਰ ਬਾਅਦ ਉਹਨੂੰ ਪਰੀ ਦਾ ਫਿਰ ਖਿਆਲ ਆਇਆ। ਫਿਰ ਤਾਰਾ ਨੇ ਆਪਣਾ ਮੂੰਹ ਸਿਰ ਸੰਵਾਰਿਆ ਤੇ ਇਸ ਤਰ੍ਹਾਂ ਬਾਥਰੂਮ 'ਚੋਂ ਬਾਹਰ ਆਈ ਜਿਵੇਂ ਉਹ ਕਿਸੇ ਪ੍ਰੋਗਰਾਮ ਦੀ ਖਾਸ ਮਹਿਮਾਨ ਹੋਵੇ। ਉਹਨੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਨਿਹਾਰਿਆ, ਉਹਨੂੰ ਕੋਈ ਸੈਨਤ ਮਾਰ ਰਹੀ ਹੋਵੇ। ਪਰ ਇਹ ਤਾਰਾ ਦੀ ਦੁੱਖਾਂ 'ਚੋਂ ਨਿਕਲੀ ਅੰਦਰੂਨੀ ਭਾਵਨਾ ਸੀ, ਜਿਸ 'ਚੋਂ ਉਹ ਕਈ ਸਾਲਾਂ ਤੋਂ ਗੁਜ਼ਰ ਰਹੀ ਸੀ। ਹੁਣ ਉਹ ਥੱਕ ਚੁੱਕੀ ਸੀ। ਲੱਗਦਾ ਸੀ ਕਿ ਦੁੱਖਾਂ ਦਾ ਅੰਤ ਬਸ ਉਹੀ ਆਖਰੀ ਫੈਸਲਾ ਹੈ, ਜਿਹੜਾ ਉਹ ਲੈ ਚੁੱਕੀ ਹੈ। ਜਲਦੀ ਨਾਲ ਪਰੀ ਨੂੰ ਤਿਆਰ ਕੀਤਾ। ਅੱਜ ਤਾਰਾ ਨੇ ਵੀ ਪਰੀ ਨੂੰ ਪਰੀਆਂ ਦੀ ਤਰ੍ਹਾਂ ਸਜਾਇਆ। ਅੱਜ ਪਰੀ ਦੇ ਸਕੂਲ ਵਿੱਚ ਖਾਸ ਸਮਾਗਮ ਸੀ। ਤਾਰਾ ਪਰੀ ਨੂੰ ਪਰੀ ਬਣਾ ਕੇ ਨਿਹਾਰਨ ਲੱਗ ਪਈ। ਉਹ ਦੇਖਦੀ-ਦੇਖਦੀ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਖੋ ਗਈ ਤੇ ਪਰੀ ਨੇ ਆਪਣੀ ਮਾਂ ਨੂੰ ਹਲੂੰਦਿਆਂ ਹੋਇਆਂ ਸਵਾਲ ਪੁੱਛਿਆ, "ਮੰਮੀ, ਇਹ ਤਲਾਕ ਕੀ ਹੁੰਦਾ ਏ? ਇਹ ਕਦੋਂ ਖ਼ਤਮ ਹੋਵੇਗਾ?" ਤਾਰਾ ਦੀ ਰੂਹ ਕੰਬ ਗਈ। ਇਸ ਤਰ੍ਹਾਂ ਦੇ ਸਵਾਲ ਬਾਰੇ ਤਾਰਾ ਨੇ ਕਦੇ ਆਪਣੀ ਪਰੀ ਤੋਂ ਉਮੀਦ ਨਹੀਂ ਸੀ ਕੀਤੀ, ਕਿਉਂਕਿ ਉਹ ਹਾਲੇ ਛੋਟੀ ਸੀ। ਕੀ ਉਹ ਮੈਨੂੰ ਪਰੇਸ਼ਾਨ ਹੋ ਰਹੀ ਨੂੰ ਸਮਝ ਰਹੀ ਸੀ? ਉਹ ਆਪਣੀ ਬੱਚੀ ਨੂੰ ਕੀ ਦੱਸੇ, ਕੀ ਸਮਝਾਏ? ਇਹ ਤਲਾਕ ਕੋਈ ਬੰਨ੍ਹਿਆ ਹੋਇਆ ਸਮਾਂ ਨਹੀਂ ਜਿਸ ਨੂੰ ਛੱਡ ਦਿੱਤਾ ਤਾਂ ਉਹ ਵਾਪਸ ਆ ਜਾਵੇਗਾ। ਇਹਨੂੰ ਮੈਂ ਕਿਵੇਂ ਦੱਸਾਂ ਜਿਸ ਨੇ ਮੈਨੂੰ ਲੜ ਲਾਇਆ ਸੀ, ਉਹ ਤਾਂ ਕਿਤੇ ਹੋਰ। ਮੰਮੀ, ਦੱਸੋ ਨਾ ਇਹ ਤਲਾਕ। ਤਾਰਾ ਨੇ ਪਰੀ ਦੀ ਗੱਲ ਵਿੱਚੋਂ ਕੱਟੀ, ਚਲੋ ਜਲਦੀ ਚਲੋ, ਸਾਨੂੰ ਸਕੂਲ ਤੋਂ ਦੇਰੀ ਹੋ ਰਹੀ ਹੈ। ਮਾਂ ਬੇਟੀ ਤਿਆਰ ਹੋ ਕੇ ਸਕੂਲ ਵੱਲ ਨੂੰ ਚੱਲ ਪਈਆਂ। 20 ਮਿੰਟ ਦੇ ਰਸਤੇ ਵਿੱਚ ਅਣਗਿਣਤ ਖਿਆਲ ਤਾਰਾ ਦੇ ਮਨ ਵਿੱਚ ਆ ਜਾ ਰਹੇ ਸਨ। ਸਕੂਲ ਕਦੋਂ ਆਇਆ ਪਤਾ ਹੀ ਨਹੀਂ ਚੱਲਿਆ। ਰੋਜ਼ ਦੀ ਤਰ੍ਹਾਂ ਅੱਜ ਵੀ ਤਾਰਾ ਨੇ ਪਰੀ ਨੂੰ ਸਕੂਲ ਦੇ ਅੰਦਰ ਜਾਣ ਤੋਂ ਪਹਿਲਾਂ ਗਲ ਨਾਲ ਲਾਇਆ, ਪਿਆਰ ਕੀਤਾ, ਮੱਥਾ ਚੁੰਮਿਆ ਤੇ ਕਿਹਾ, ਅੱਜ ਤੂੰ ਬਹੁਤ ਪਿਆਰੀ ਲੱਗ ਰਹੀ ਆਂ। ਮੰਮੀ, ਤੁਸੀਂ ਮੈਨੂੰ ਹਮੇਸ਼ਾ ਇਸੇ ਤਰ੍ਹਾਂ ਪਿਆਰੀ ਤੇ ਸੁੰਦਰ ਤਿਆਰ ਕਰਿਆ ਕਰੋ। ਹਮੇਸ਼ਾ ਸ਼ਬਦ ਨੂੰ ਪਰੀ ਨੇ ਇਸ ਤਰ੍ਹਾਂ ਖਿੱਚਿਆ ਜਿਵੇਂ ਉਹਨੇ ਆਪਣੀ ਮਾਂ ਦੀ ਉਮਰ ਖਿੱਚ ਰਹੀ ਹੋਵੇ, ਜਿਵੇਂ ਉਹ ਉਮਰਾਂ ਦਾ ਸਾਥ ਆਪਣੇ ਨਾਲ ਬਣਾ ਰਹੀ ਸੀ। ਤਾਰਾ ਵਾਪਸ ਮੁੜਨ ਲੱਗੀ ਤਾਂ ਉਹ ਆਪਣੀ ਬੱਚੀ ਨੂੰ ਵਾਰ-ਵਾਰ ਤੱਕ ਰਹੀ ਸੀ। ਦੂਰ ਤੱਕ ਉਹ ਬੱਚੀ ਨੂੰ ਦੇਖ ਕੇ ਹੱਥ ਹਿਲਾਉਂਦੀ ਰਹੀ ਸੀ। ਵਾਪਸ ਮੂੰਹ ਘੁਮਾਇਆ ਤਾਂ ਇੱਕਦਮ ਫਿਰ ਦਿਮਾਗ ਉੱਥੇ ਆ ਗਿਆ। ਉਹ ਹਿੰਮਤ ਜੁਟਾਉਣ ਲੱਗੀ, ਪਰ ਇਹ ਰੰਗਲੇ ਜਹਾਨ ਤੋਂ ਜਾਣਾ ਕਿਹੜਾ ਸੌਖਾ ਪਿਆ। ਪਰ ਜਹਾਨ ਵੀ ਰੰਗਲਾ ਤਾਂ ਲੱਗਦਾ ਹੈ ਤੇ ਆਪਣੀ ਜ਼ਿੰਦਗੀ ਦੇ ਰੰਗ-ਬਰੰਗੇ ਫੁੱਲ ਖਿੜੇ ਹੋਣ। ਜਦੋਂ ਜ਼ਿੰਦਗੀ ਸੁੱਕੇ ਘਾਹ ਵਰਗੀ ਜਾਪੇ ਤਾਂ ਅੱਗ ਲਾਉਣ ਨੂੰ ਹੀ ਜੀਅ ਕਰਦਾ ਏ। ਬਸ ਹੁਣ ਤਾਂ ਕਿਵੇਂ ਨਾ ਕਿਵੇਂ ਛੇਤੀ-ਛੇਤੀ ਕਿਸੇ ਗੱਡੀ ਥੱਲੇ ਆ ਜਾਵਾਂ, ਪਰ ਵਿਚਾਰਾ ਕੋਈ ਗੱਡੀ ਵਾਲਾ ਨਾਜਾਇਜ਼ ਮਾਰਿਆ ਜਾਊ। ਤਾਰਾ ਸੜਕ 'ਤੇ ਜਾਂਦੀ ਹੈ, ਦਿਲ ਕਰੇ ਉਹ ਚੀਕਾਂ ਮਾਰ-ਮਾਰ ਰੋਏ, ਪਰ।